ਅੰਤ ਸਪੈਸ਼ਲੀ ਅਸੀਂ ਬੜੀਆਂ ਪਿੰਡਾਂ ਦੀਆਂ ਸੜਕਾਂ ਲਈ ਘਰ ਕਰਾਂਦੇ ਬੈਸ ਕਾਨਫਰੰਸ ਕੀਤੀ ਹੈ ਜਿਦੇ ਵਿੱਚ ਤਕਰੀਬਨ 3 ਮਹੀਨੇ بارش ਦੇ ਮੌਸਮ ਤੋਂ ਵੀ ਆਦੀ ਬਾਦੂ ਸੀਜ਼ਨ ਰਿਹਾ ਉਸ ਕਰਕੇ ਟਾਈਮ ਨਹੀਂ ਲੱਗਾ ਔਰ 6.5 ਕਰੋੜ ਰੁਪਏ ਦੀ ਲਾਗਤ ਨਾਲ ਤਕਰੀਬਨ 38 ਕਿਲੋਮੀਟਰ ਦੇ ਤਕਰੀਬਨ ਦੀਆਂ ਸੜਕਾਂ ਅੱਜ ਹੁਸ਼ਿਆਰਪੁਰ ਵਿਧਾਨ ਸਭਾ ਦੇ ਬਣਨ ਜਾ ਰਹੀਆਂ ਜਿਦੇ ਵਿੱਚ ਅਸੀਂ ਆਲਮੋਸਟ ਇਹ ਕਹਿ ਸਕਦੇ ਹਾਂ ਵੀ 95% 100% ਪਿੰਡ ਦੀਆਂ ਸੜਕਾਂ ਵੀ ਕਵਰ ਕੀਤੀਆਂ ਔਰ ਹਰ ਇੱਕ ਪਿੰਡ ਦਾ ਤਾਂ ਕਿ ਜਿੱਥੇ ਕੋਈ ਆਨਾਂ ਵਾਲੇ ਟਾਈਮ ਨੂੰ ਕੱਲ ਨੂੰ ਇਹ ਵੀ ਪ੍ਰਪੋਜ਼ਲ ਭੇਜੀ ਆ ਵੀ ਸੜਕਾਂ ਦੇ ਚੌੜੀਆਂ ਵੀ ਕਰਦੇ ਆ ਉਹਦੀ ਵੀ ਪ੍ਰਪੋਜ਼ਲ ਭੇਜੀ ਆ ਲੇਕਿਨ 38 ਕਿਲੋਮੀਟਰ ਦੀਆਂ ਸੜਕਾਂ ਸਾਡੀਆਂ ਰੈਡੀ ਪਈਆਂ ਜਿਨ੍ਹਾਂ ਦਾ ਅਸੀਂ ਕੰਮ ਸ਼ੁਰੂ ਕਰਨ ਜਾ ਰਹੇ ਆ ਹਰ ਇੱਕ ਪਿੰਡ ਦੇ ਵਿੱਚ ਇਹਦੇ ਵਿੱਚ ਸਰਵੇ ਸਗਾ ਵੀ ਜਿਹੜੀਆਂ ਸੜਕਾਂ ਦਾ ਬੇਸ ਪੜਨਾ ਪਹਿਲਾਂ ਪਹਿਲਾਂ ਪੱਥਰ ਪੈਣਾ ਮਿੱਟੀ ਪੈਣੀ ਉਹਦਾ ਥੱਲੇ ਉਹਨੂੰ ਕਿਉਂਕਿ ਇਹ ਸਾਡੇ ਕੋਲ ਹੁਣ ਲੁੱਕ ਪੈਣ ਦਾ ਟਾਈਮ ਜਿਹੜਾ ਤਕਰੀਬਨ ਤਕਰੀਬਨ ਅਸੀਂ ਕਹਿ ਰਹੇ ਦੇ ਮੌਸਮ ਨੇ ਅਗਰ ਸਾਥ ਦਿੱਤਾ 15 ਨਵੰਬਰ 30 ਨਵੰਬਰ ਤੱਕ ਵੀ ਦੇ ਸਕਦਾ ਜੇ ਟੈਂਪਰੇਚਰ ਰਹਾ ਤਾਂ ਤੇ ਸਾਡਾ ਸਿਰਫ ਇਹ ਹੈ ਮੈਸੇਜ ਇੱਕ ਕਲੀਅਰ ਕਰਨਾ ਹੈਗਾ ਹਰੇਕ ਮੇਰੇ ਸਾਥੀ ਜਿੰਨੇ ਵੀ ਮੇਰੇ ਨਾਲ ਮੌਜੂਦ ਹੈ ਅਸੀਂ ਪਿੰਡਾਂ ਤੋਂ ਬਹੁਤ ਸਾਰੇ ਸਾਥੀ ਆਏ ਆ ਇਹਨਾਂ ਨੂੰ ਇਹ ਕਰਨਾ ਚਾਹੁੰਦੇ ਆ ਕੋਈ ਵੀ ਸੜਕ ਜਿਹੜੀ ਹੈ ਤਕਰੀਬਨ ਪੈਂਡਿੰਗ ਨਹੀਂ ਰਹਿ ਰਹੀ ਆ 100% ਕਵਰੇਜ ਸਟਾਰਟ ਕਰ ਤੋ ਕਿੰਨੀ ਲਗਤ ਨੂੰ ਨਾਲ ਇਹ ਜੀ ਜੀ 6.5 ਕਰੋੜ ਦੀ ਟੋਟਲ ਲਗਤ ਹੈ ਔਰ 38 ਕਿਲੋਮੀਟਰ ਦੇ ਕਰੀਬ ਇਹ ਕਵਰ ਕਰੂਗੀ ਸੜਕਾਂ ਦੀ ਔਰ ਇਹ ਜੋ ਸਭ ਤੋਂ ਇੰਪੋਰਟੈਂਟ ਗੱਲ ਹੈ ਜਿਹੜੀ ਇਹਨਾਂ ਨੂੰ ਦੱਸਣ ਜੋਗ ਹੈ ਇਹ ਸਾਰੇ ਸਰਪੰਚ ਸਹਿਬਾਨ ਆ ਨਾ ਪਿੰਡਾਂ ਦੇ ਔਰ ਬੜੇ ਮਹਤਵਪੂਰਨ ਵੀ ਉਥੋਂ ਆਏ ਸਾਰੇ ਇਹ 15 16 ਤੋਂ ਮਤਲਬ 15 16 ਦਾ ਮਤਲਬ ਇਹ ਹੋ ਗਿਆ ਵੀ 10 ਸਾਲ ਤੋਂ ਇਹ ਪੈਂਡਿੰਗ ਪਈਆਂ ਸੀ ਦੋ ਸਰਕਾਰਾਂ ਨੰਘੀਆਂ ਇੱਚ ਇੰਪੋਰਟੈਂਟ ਗੱਲ ਹੈ ਤੁਸੀਂ ਬੜੀ ਜ਼ਰੂਰ ਇਸ ਡਾਟਾ ਨੂੰ ਨੋਟ ਕਰਿਓ ਔਰ ਇਹ ਕਿਉਂਕਿ ਅਗਰ ਇਹਨਾਂ ਨੇ ਨਹੀਂ ਕੇਅਰ ਕੀਤੀ ਤਾਂ ਇਹਨਾਂ ਲੰਬਾ ਟਾਈਮ ਚਲਾ ਗਿਆ ਲੇਕਿਨ ਸਰਕਾਰ ਦਾ ਜਿਹੜਾ 3.5 ਸਾਲ ਦਾ ਪੀਰੀਅਡ ਹੈ ਮੈਂ ਧੰਨਵਾਦ ਕਰਦਾ ਮਾਨਜੋ ਮੁੱਖ ਮੰਤਰੀ ਭਗਵਨ ਪਾਜੀ ਦਾ ਵੀ ਉਹਨਾਂ ਨੇ ਸਾਰਾ ਸਾਨੂੰ ਇਹ ਜਿਹੜੇ ਪੈਸੇ ਹੈ ਪਾਰਟੀ ਦੇ ਰੂਪ ਵਿੱਚ ਉਹ ਅਰਵਿੰਦ ਕੇਜਰੀਵਾਲ ਸਾਹਿਬ ਦਾ ਵੀ ਜਿਹੜੇ ਇੱਕ ਸੜਕ ਲਈ ਸਾਨੂੰ ਜਿੱਥੇ ਪੰਜਾਬ ਨੂੰ ਦਿੱਤੇ ਆ ਉਥੇ ਮੇਰੀ ਹੁਸ਼ਿਆਰਪੁਰ ਵਿਧਾਨ ਸਭਾ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਹਰੇਕ ਪਿੰਡ ਨੂੰ ਉਹਨਾਂ ਨੇ ਇਹ ਅਮਾਉਂਟ ਇੱਕ ਕਿਹਾ ਵੀ ਕੋਈ ਸੜਕ ਜਿਹੜੀ ਹੈ ਪੈਂਡਿੰਗ ਨਾ ਰਹਿ ਇਸ ਸਰਕਾਰੀ ਗੱਲ ਕੀਤੀ ਤੁਸੀਂ ਸ਼ਾਇਦ ਦੀ ਸਰਕਾਰ ਗਲੀਆਂ ਦੀ ਮੁਹੱਲੇ ਦੀਆਂ ਕੁੱਟੀਆਂ ਪਈਆਂ ਨੇ ਉਹਨਾਂ ਵਾਲੇ ਤੱਕ ਜੰਮਾ ਜੀ ਇੱਕ ਤੁਹਾਡੀ ਵੀਡੀਓ ਦੇਖੀ ਸੀ ਤੁਸੀਂ ਕਿਹਨੇ ਪਾਇਆ ਜਿਹੜੀਆਂ ਸੁਰੱਖਿਆ ਕੋਡੀਆਂ ਯਾਦ ਹੋਈਆਂ ਉਹਨਾਂ ਆਦ ਕਿਤੋਂ ਪੱਟਦੀ ਇਨਸਾਨ ਜਿਹੜੀ ਹੈ ਬੌਂਡ ਦਿੱਤੀ ਦੇ ਦਿੱਤੀ ਬਿਲਕੁਲ ਠੀਕ ਗੱਲ ਪਰ ਉਹ ਤਿੰਨ ਮਹੀਨੇ ਨਹੀਂ ਹੋਏ ਜਿਹੜੀ ਕੋਈ ਇਦਾਂ ਦੀ ਮੇਰੇ ਧਿਆਨ ਚ ਮੈਂ ਤੁਹਾਡਾ ਧੰਨਵਾਦ ਕਰਦਾ ਔਰਾ ਜੀ ਅਗਰ ਤੂੰ ਇਦਾਂ ਦੀ ਕੋਈ ਜਿਹੜੀ ਕੋ ਤਿੰਨ ਮਹੀਨੇ ਲਈ ਬਲੇ ਡੈਫੀਨੇਟਲੀ ਮੇਰੇ ਧਿਆਨ ਚ ਜਾਓ ਉਸੀ ਵੇਲੇ ਇੱਕ ਟ੍ਰਾਂਜ਼ੈਕਸ਼ਨ ਕਾਲ ਕਰਾਂਗੇ ਏਜੰਸੀ ਨੂੰ ਉਹਨਾਂ ਨੂੰ ਕਹਾਂਗੇ ਜੋ ਬੰਦਾ ਹੈ ਇਹਦਾ ਏਜੰਸੀ ਦੇ ਖਿਲਾਫ ਕਾਰਵਾਈ ਕਰੋ ਔਰ ਮੈਂ ਤੁਹਾਨੂੰ ਦੱਸਣਾ ਚਾਹਨਾ ਇੱਕ ਤੁਹਾਡੇ ਸੂਰਜ ਨਗਰ ਹੁਣ ਸੜਕ ਪੜੀ ਹੈ ਉਹ 2022 ਦੇ ਵਿੱਚ ਪੜੀ ਸਰਕਾਰ ਆਂਕ ਤੇ ਆਕੇ ਉਹ ਮੈਂ ਉਥੇ ਕੋਈ ਦੁਆਰਾ ਗਿਆ ਨਹੀਂ ਤੇ ਕਿਸੇ ਨੇ ਮੇਰੇ ਨੌਲੇਜ 'ਚ ਲੈ ਕੇ ਨਹੀਂ ਆਂਦੀ ਮੈਂ ਉਥੇ ਇੱਕ ਜਗਰਾ ਜਾਗਰਨ ਤੇ ਗਿਆ ਜਦੋਂ ਮੇਰੇ ਉਹ ਨੌਲੇਜ ਚ ਆਈ ਔਰ ਤੁਰੰਤ ਕਾਰਵਾਈ ਹੋਈ ਮੇਗਾ ਕੋਈ ਇਹਦਾ ਕਿਉਂਕਿ ਇਹਦਾ ਲੋਕਿੰਗ ਜਿਹੜਾ ਮਿਨੀਮਮ 3 ਸਾਲ ਹੈ ਔਰ ਇਹਨੂੰ ਬਖਸ਼ਿਆ ਨਹੀਂ ਜਾਏਗਾ ਇਹਦੇ ਖਿਲਾਫ ਵੀ ਕਾਰਵਾਈ ਹੋਏਗੀ ਲੇਕਿਨ ਜਾਂ ਤਾਂ ਉਸੇ ਅਮਾਉਂਟ ਦੇ ਵਿੱਚ ਉਹ ਬੰਦਾ ਸੜਕ ਬਣਾਏਗਾ ਔਰ ਤੁਸੀਂ ਬਲੀਵ ਕਰਨਾ ਉਹ ਨੂੰ ਤੁਸੀਂ ਦੇਖ ਸਕਦੇ ਆ ਉਹ ਸੜਕ ਬਣ ਗਈ ਆ ਤੁਸੀਂ ਦੇਖੋ ਜਾ ਕੇ ਉਹਨੂੰ ਉਸੇ ਉਸੇ ਅਮਾਉਂਟ ਦੇ ਵਿੱਚ ਉਹ ਸੜਕ ਬਣਾਇਆ ਇਹ ਵੀ ਪਹਿਲੀ ਵਾਰ ਹੀ ਆ ਇਹ ਵੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ 34 ਲੱਖ ਰੁਪਏ ਦੀ ਸੜਕ ਸੀਗੀ ਤੇ ਪਹਿਲੀ ਵਾਰ ਹੀ ਆ ਜਦੋਂ ਇਹ ਠੀਕਾ ਚੱਲਦਾ ਉਹਦੇ ਵਿੱਚ ਇੱਕ ਇੱਕ ਅਲੱਗ ਹੀ ਇਹ ਨਹੀਂ ਕਿ ਇਹ ਆਮ ਤੌਰ ਤੇ ਹੁਸ਼ਿਆਰਪੁਰ ਸਾਰੇ ਪਟਨਾ ਸਾਹਿਬ ਦੇ ਵਿੱਚ ਦੇਖਿਆ ਇਹ ਇੱਕ ਉਹਨਾਂ ਕੋਲ ਇਹ ਕਰਨ ਮਸ਼ੀਨ ਹੁੰਦੀ ਆ ਉਹ ਨਾਲ ਧੂੜ ਉਡਾਉਂਦੇ ਆ ਤਾਂ ਸਿਰਫ ਬਸ ਇੱਕ ਇੱਕ ਲੇਅਰ ਦੀ ਬਣਾ ਕੇ ਖੇਡਿਆ ਸਰ ਤੁਸੀਂ ਨੂੰ ਤੁਸੀਂ ਪਹਿਲੀ ਵਾਰ ਤੁਹਾਨੂੰ ਨਾਮ ਐਮੈਂਡਮੈਂਟ ਕਰਦੇ ਜਾਂਦਾ ਤੁਹਾਡੀ ਗੱਲ ਦੇ ਵਿੱਚ ਨਾਲ-ਨਾਲ ਹੁਸ਼ਿਆਰਪੁਰ ਮਾਲ ਰੋਡ ਜਿਹੜਾ ਨਾ ਪਹਿਲੀ ਵਾਰ ਹੀ ਆ ਇਹਨੂੰ ਪਟਕੇ ਬਣਾਇਆ ਗਿਆ ਤਕਰੀਬਨ ਇਹਦਾ 2 2.5 3 ਇੰਚ ਪਹਿਲੀ ਵਾਰ ਮਸ਼ੀਨ ਹੁਸ਼ਿਆਰਪੁਰ ਚ ਆਈ ਉਹਦਾ ਦੀ ਹੁਸ਼ਿਆਰਪੁਰ ਚ ਵੀ ਪਹਿਲੀ ਵਾਰ ਹੀ ਆਈ ਇਹਨਾਂ ਨੂੰ ਪਟਕੇ ਬਣਾਏ ਔਰ ਅਸੀਂ ਇਹਦੀ ਬਕਾਇਦਾ ਇਹਦੀ ਲੈਬਾਰਟਰੀ ਟੈਸਟ ਲਈ ਇਹਦੀਆਂ ਇਹਨਾਂ ਨੂੰ ਕਹਿਤਾ ਵੀ ਕਿਤੇ ਵੀ ਹੈਗਾ ਜ਼ਿੰਮੇਵਾਰੀ ਇਹਨਾਂ ਦੀ ਔਰ ਸਾਡੇ ਅਸਰਾਂ ਨੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਆ ਇਹ ਸੜਕਾਂ ਜਿਹੜੀਆਂ ਆ ਇਹਨਾਂ ਦੀ ਮਨਿਆਤ ਜਿਹੜੀ ਆ ਤਿੰਨ ਤੋਂ ਤਿੰਨ ਸਾਲ ਅਗਰ ਲੋਕਿੰਗ ਪੀਰੀਅਡ ਆ ਜਾਂ ਕਿਸੇ ਦਾ 5 ਸਾਲ ਆ ਜੋ ਵੀ ਆ ਉਹਨੂੰ ਇਹ ਬਿਲਾਅਤ ਪੂਰੀ ਕਰੋਗੇ ਅਸੀਂ ਪੂਰੀ ਜ਼ਿੰਮੇਵਾਰੀ ਲੈਂਦੇ ਆ ਜੇ ਤਾਂ ਉਸ ਏਜੰਸੀ ਨੂੰ ਬਲੈਕਸਟ ਕਰਾਂਗੇ ਜਾਂ ਉਹਨੂੰ ਬਦਾਰਾ ਬਣਾ ਕੇ ਡੇ ਨਹੀ ਇਹ ਲਾਸਟ ਬੰਦਾ ਕਿਹ ਜੀ ਕਹਿੰਦਾ ਕਿ ਜਿਹੜੀਆਂ ਲੇਅਰ ਪਈ ਆ ਇਹਦਾ ਲਾਪੂ ਗ੍ਰੇਡ 3 ਸਾਲ ਮਿਨੀਮਮ ਮਿਨੀਮਮ 3 ਸਾਲ ਮਿਨੀਮਮ 3 ਸਾਲ ਔਰ ਜਿੱਦਾਂ ਹੁਣ ਤੁਸੀਂ ਆ ਸੂਰਜਨਗਰ ਤੁਹਾਨੂੰ ਮਿਲ ਗੱਲ ਸੁਣਾ ਉੱਥੇ ਉਹਨਾਂ ਨੇ ਕਹੀ ਗੱਲ ਜਿਹੜੇ ਕੰਟਰੈਕਟਰ ਹੁੰਦੇ ਨੇ ਉਹ ਗੱਲ ਕਹਿੰਦੇ ਜੀ ਇਹ ਜਿਹੜੀ ਸੜਕ ਦੀ ਸਪੈਸੀਫਿਕੇਸ਼ਨਸ ਉਹ ਬੜੀ ਮਿਨੀਮਮ ਲਈ ਸੀ ਸਰਕਾਰ ਨੇ ਸਰਕਾਰ ਦੀ ਵੀ ਕਿਉਂ ਜਿਹਾ ਹੁੰਦਾ ਕਿ ਅੱਜ ਕੱਲੋਂ ਉਹਦੇ ਟਿੱਪਰ ਜਾਂਦੇ ਟਿੱਪਰ ਜਿਹੜਾ ਹੈ 20 ਟਨ ਦਾ ਤਾਂ ਕੋਈ ਗੱਲ ਨਹੀਂ ਜਿੱਥੋਂ 70 ਟਨ ਦਾ ਟਿੱਪਰ ਨੰਨੇ ਜਿਹੜਾ ਹੱਥੋਂ ਨਿਕਲਦੇ ਕੇ ਸੜਕਾਂ ਤੋਂ ਉਹਨੂੰ ਨਹੀਂ ਲਾਏਗਾ ਤੇ ਇਹਨਾਂ ਨੂੰ ਅੱਗੇ ਨੂੰ ਇਹ ਕਿਹਾ ਗਿਆ ਤੁਸੀਂ ਸਰਕਾਰ ਨੂੰ ਲਿਖ ਕੇ ਦਿਓ ਇਹਦਾ ਦਾ ਕੰਮ ਨਾ ਕਰੋ ਸਰਕਾਰ ਨੂੰ ਕਹੋ ਜੀ ਅਜਿਹੇ ਟਿੱਪਰ ਜਾਂਦੇ ਆ ਅਸੀਂ ਉਹਨੂੰ ਜਿਹੜੀ ਲੇਅਰ ਮਿਨੀਮਮ ਜਿਹੜੀ ਆਪਾਂ ਇਹਨੂੰ ਲਾਵਾਂਗੇ ਲੇਅਰ ਤਾਂ ਕਿ ਇਹ ਗੱਲ ਕਹਿਣ ਨੂੰ ਕੰਟਰੈਕਟਰ ਕੋਲ ਕੱਲ ਨੂੰ ਨਾ ਤੁਹਾਡੇ ਨੂੰ ਰੋਡ ਬਣਾਉਂਦੇ ਜਾਂਦੇ ਆ ਪਰ ਕਈ ਇਦਾਂ ਦੀਆਂ ਕੰਪਨੀਆਂ ਨੇ ਸੜਕ ਬਣ ਤੋਂ ਤੀਜੇ ਦਿਨ ਚੇਤਾ ਆਉਂਦਾ ਕਿ ਇੱਥੇ ਤਾਰ ਪਾਣੇ ਵਾਲੀਆਂ ਜਾਂ ਕੁਝ ਵੀ ਵੀ ਦੋਹਰਾ ਪੜਦੰਦੇ ਉਹਨਾਂ ਨੂੰ ਹਾਂ ਬਿਲਕੁਲ ਤੁਹਾਡੀ ਗਲੀ ਇਹਦੇ ਲਈ ਮੈਂ ਤੁਹਾਨੂੰ ਹੋਰ ਦੱਸਦਾ ਮੈਂ ਲੰਬਾ ਅਰਸਾ ਕਾਉਂਸਲਰ ਰਿਹਾ ਔਰ ਇਹਦੇ ਲਈ ਮੈਂ ਫਾਈਟ ਵੀ ਕਰਦਾ ਹੁੰਦਾ ਜਿਵੇਂ ਪਤਾ ਨਹੀਂ ਕੀ ਕਰਦੇ ਆ ਕਿਉਂ ਇਦਾਂ ਏਜੰਸੀਆਂ ਕਰਦੇ ਆ ਲੇਕਿਨ ਇਹਦੇ ਵਿੱਚ ਹਲਤ ਤੱਕ ਵੀ ਇਹਦਾ ਨਾ ਕਈ ਕਈਆਂ ਨੂੰ ਨੈਸ਼ਨਲ ਅਥਾਰਟੀ ਤੋਂ ਮਿਲਦੀ ਉਹ ਲੈਣ ਦੇ ਪਰਮਿਸ਼ਨ ਉਹ ਦਿੰਦੀ ਆ ਐਂਡ ਜਾ ਕੇ ਕਾਰਪੋਰੇਸ਼ਨ ਹੀ ਐ ਐਂਡ ਜਾ ਕੇ ਲੇਕਿਨ ਇਹਨਾਂ ਦਾ ਚੀਜ਼ਾਂ ਨੂੰ ਕਵਰ ਕਰਨ ਵਾਲਾ ਆ ਤਾਂ ਕਿ ਕੋਈ ਕੇਵਲ ਪਾਰਿਆ ਕੋਈ ਅਨੁਵੇਲਟ ਆ ਗਿਆ ਆਪਣਾ ਨਾ ਕਰਨਾ ਇੰਸਾ ਗਿਆ ਜੀ ਉਹਨੇ ਆ ਕਰ ਲਿਆ ਜੀ ਇਹਨਾਂ ਚੀਜ਼ਾਂ ਨੂੰ ਕਵਰ ਕਰਨ ਦਾ ਅਫਸਰਾਂ ਨੂੰ ਕਹੀਦਾ ਵੀ ਆ ਹਮੇਸ਼ਾ ਪਹਿਲਾਂ ਇਹਨਾਂ ਨੂੰ ਕਵਰ ਕਰੂੰਗਾ ਜਿੱਦਾਂ ਹੁਣ ਤੁਹਾਡਾ ਫਰਜ਼ ਕਰੋ ਮਾਲ ਰੋੜੀ ਬਣਿਆ ਮੈਂ ਕਿਉਂਕਿ ਪਿੰਡਾਂ ਦੀ ਆਪਾਂ ਕਰ ਰਹੇ ਸੀ ਮੇਨ ਪ੍ਰੈਸ ਕਾਨਫਰੈਂਸ ਤਾਂ ਅੱਜ ਤੇ ਲੇਕਿਨ ਉਹਦੇ ਵਿੱਚ ਵੀ ਕਿਵੇਂ ਰਹੀ ਹੈ ਕਿਉਂਕਿ ਸਟਾਰਮ ਫੀਵਰ ਵੀ ਪਹਿਲੀ ਵਾਰੀ ਪਾਇਆ ਹੁਸ਼ਿਆਰਪੁਰ ਦੇ ਵਿੱਚ ਤੋਂ ਕਿਤੇ ਨੇ ਕਿਤੇ ਜਦੋਂ ਟੈਕਨੀਕਲੀ ਅਫਸਰਾਂ ਨੂੰ ਅਸੀਂ ਕੋਸ਼ਿਸ਼ ਕਰੀ ਦੀ ਹੈ ਲੇਕਿਨ ਚਲੋ ਇਹ ਨਹੀਂ ਹੋਊ ਉਹਦੀ ਜ਼ਿੰਮੇਵਾਰੀ ਹੈ ਅਗਰ ਜ਼ਿੰਮੇਵਾਰ ਨਹੀਂ ਹੈ ਤਾਂ ਉਹਨੂੰ ਬ ਬੁਲਾ ਕੇ ਪੁੱਛਿਆ ਜਾਏਗਾ। ਔਰ ਉਹਦੇ ਨਾਲ ਨਾਲ ਮੈਂ ਤੁਹਾਨੂੰ ਦੋ ਚੀਜ਼ਾਂ ਹੋਰ ਕਹਨੀਏ ਚਾਹਨਾ। ਜਿਹੜੀਆਂ ਨੈਸ਼ਨਲ ਹਾਈਵੇ ਦੀਆਂ ਸੜਕਾਂ ਸਿਗੀਆਂ ਆ ਉਹ ਸਾਡੇ ਲਈ ਇੱਕ ਬਹੁਤ ਬੜਾ ਚੈਨਲ ਆ। ਔਰ ਤੁਸੀਂ ਇਸ ਗੱਲ ਨੂੰ ਬਹੁਤ ਅੱਛੀ ਤਰ੍ਹਾਂ ਸਾਰੇ ਜਾਣਦੇ ਆ ਕਿ ਜਿਹੜਾ ਆਦਮਪੁਰ ਤੋਂ ਚਿੰਪੂਰੀ ਰੋਡ ਜਾ ਰਹੀ ਸੀ ਜੰਦਰੂੜੇ ਨੈਸ਼ਨਲ ਹਾਈਵੇ। ਔਰ ਇਹ ਬੜੇ ਬੁਰੇ ਹਾਲਾਤ ਸਿਗਾ ਇਹ ਵੀ 15 ਤੋਂ ਜਦੋਂ ਸਕੈਮ ਹੋਇਆ ਸੀਗਾ 15 16 ਤੋਂ ਤੇ ਇਹਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਆ। ਔਰ ਨੈਸ਼ਨਲ ਹਾਈਵੇ ਅਥਾਰਟੀ ਤੋਂ ਬਿਨਾਂ ਇਹ ਬਣ ਨਹੀਂ ਸਕਦਾ। ਔਰ ਉਸੇ ਵਜ੍ਹਾ ਤੇ ਤੁਰੰਤ ਮੈਨੂੰ ਮੌਕਾ ਦਿੱਤਾ ਹੁਸ਼ਿਆਰਪੁਰ ਦੇ ਲੋਕਾਂ ਨੂੰ ਮੇਰੇ ਭਰਾਵਾਂ ਸਾਰਿਆਂ ਤੁਸੀਂ ਰੜਕੇ ਤਾਂ ਮੈਂ ਤੁਰੰਤ ਜਿਹੜੀ ਇਹ ਮਾਨਜੋਗ ਕੰਟਰੀ ਸਾਹਿਬ ਨੂੰ ਚਿੱਠੀ ਲਿਖੀ ਵੀ ਸੀ ਇਹ ਜਿਹੜਾ ਹੈਗਾ ਇਹਨੂੰ ਤੁਸੀਂ ਵਿਚਾਰ ਕੀਤਾ ਉਹਨਾਂ ਦਾ ਜਵਾਬ ਆਇਆ ਸੀ ਵੀ ਇੱਥੇ ਅਸੀਂ ਵਿਚਾਰ ਕਰਾਂਗੇ ਪੰਜਾਬ ਸਰਕਾਰ ਆਪਣੇ ਲੈਵਲ ਤੇ ਦੇਖੇ ਕਿਉਂਕਿ ਪੰਜਾਬ ਸਰਕਾਰ ਦੇ ਉੱਤੇ ਕੋਈ ਉਹ ਨਹੀਂ ਹੈ ਜਿਹੜੀ ਮਾਲਕੀ ਦੀਦੀ ਹੁੰਦੀ ਹੈ ਉਹੀ ਕੰਮ ਕਰਦਾ ਲੇਕਿਨ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਜੀ ਦਾ ਮੈਂ ਕਿਹਾ ਸੀ ਵੀ ਸਾਰਾ ਹਾਲਾਤ ਬਹੁਤ ਖਰਾਬ ਹੈ ਔਰ ਮੈਂ ਹਰਾ ਲੱਗਿਆ ਉਹਨਾਂ ਨੇ ਉੱਥੇ ਜਾ ਕੇ ਰੁਕੋ ਬੂਟ ਪਾਲਿਸ਼ ਵਾਲਾ ਕੰਮ ਚਾਲੂ ਕਰ 10 ਸਾਲ ਨੂੰ ਆਪਣਾ ਪੀਰੀਅਡ 8 ਸਾਲ ਕੱਢ ਦਿੱਤਾ ਲੇਕਿਨ ਤੁਰੰਤ ਜਿਹੜਾ ਹੈ ਮਾਂਜੋਗ ਮੁੱਖ ਮੰਤਰੀ ਦੇ 14 ਕਰੋੜ ਰੁਪਏ ਲੈ ਕੇ ਉਥੱੜ ਤੋਂ ਬਣਾਇਆ ਗਿਆ ਸੀ ਔਰ ਵਿੱਚੋਂ ਕੁਛ ਲੈੰਤਾ ਰਹਿ ਗਈਆਂ ਉਹਦੇ ਵਿੱਚ ਵੀ ਛੱਡ ਗਏ ਕਿਉਂਕਿ ਅਫਸਰ ਕਈ ਵਰੀ ਨੂੰ ਲੈੰਥ ਨੂੰ ਆਪਣੇ ਹਿਸਾਬ ਨਾਲ ਇਹਨਾਂ ਦੀ ਕਈ ਟਿਪੀਕਲ ਚੀਜ਼ਾਂ ਹੁੰਦੀਆਂ ਜੀ ਇਹਨੂੰ ਆਪਾਂ ਇਦਾਂ ਲੈ ਸਕਦੇ ਹਾਂ ਔਰ ਉਹਦੇ ਚੋਂ ਹੁਣ ਜਿਹੜਾ ਸਭ ਤੋਂ ਵੱਡਾ ਸਾਡੇ ਲਈ ਇੱਕ ਬੜਾ ਮੈਂ ਕਹਿ ਸਕਦਾ ਏ ਖਰਾਬ ਗੱਲ ਸੀ ਜਿਸ ਨਾਲ ਬਹੁਤ بڑا ਨੁਕਸਾਨ ਹੋ ਰਿਹਾ ਹੈ ਸ਼ਹਿਰ ਵਾਲਿਆਂ ਨੂੰ ਉਹ ਸਗਾ ਕੇਐਫਸੀ ਤੋਂ ਲੈ ਕੇ ਅਪ ਟੂ ਟੰਡਰਾ ਰੌਂਡ ਚੌਂਗ ਨੌਜੋਆ ਚੌਕ ਤੱਕ ਜਿਹੜਾ ਏਰੀਆ ਸੀ ਇਹ ਫੇਰ ਛੱਡ ਗਿਆ ਸੀ ਉਸ ਵਿੱਚ ਉਹਦੇ ਵਿੱਚ ਵੀ ਲੇਕਿਨ ਕਿਉਂਕਿ ਉਹ ਵੀ ਨੈਸ਼ਨਲ ਹਾਈਵੇ ਹੋ ਜਾ ਰਹੀ ਸੀ ਤੇ ਇਹ ਜਿਹੜਾ ਇੱਕ ਮੈਟਰਸ ਹੈਗਾ ਨੈਸ਼ਨਲ ਹਾਈਵੇ ਦਾ ਜਿਹੜਾ ਮੈਟਰ ਹੈਗਾ ਇਹਨੂੰ ਬੜਾ ਬੜਾ ਗੰਭੀਰ ਮੈਟਰ ਹੋ ਜਾਂਦਾ ਕਿਉਂਕਿ ਕੋਈ ਅਥਾਰਟੀ ਨੂੰ ਲੈਂਦੀ ਮੈਂ 5 ਤੋਂ ਜ਼ਿਆਦਾ ਮੀਟਿੰਗ ਦੁੱਦੀਆਂ ਮਾਨਜੋਗ ਡਿਪਟੀ ਕਮਿਸ਼ਨਰ ਹਿਦਾਰਪੁਰ ਜੀ ਨਾਲ ਲੈ ਕੇ ਕੀਤੀਆਂ ਉਹਨਾਂ ਨੂੰ ਇੱਥੇ ਤੱਕ ਕਹਿ ਦਿੱਤਾ ਵੀ ਤਰਨ ਤੱਕ ਤੁਸੀਂ ਨੈਸ਼ਨਲ ਹਾਈਵੇ ਤੇ ਕੋਈ ਕਾਰਵਾਈ ਨਹੀਂ ਕਰਦੇ ਜਲਦੀ ਤਾਂ ਡੈਫੀਨੇਟਲੀ ਮੈਂ ਇਸ ਦੇ ਉੱਤੇ ਜ਼ਰੂਰ ਵੱਡੀ ਕਾਰਵਾਈ ਤੁਹਾਡੇ ਖਿਲਾਫ ਕਰਾਂ ਕਿਸੇ ਕੋ 60 ਲੱਖ ਦੀ ਹੈ ਕਿਸੇ ਕੋ ਜਾਨ ਜਾਂਦੀ ਹੈ ਤੇ ਤੁਸੀਂ ਜ਼ਿੰਮੇਵਾਰ ਅਫਸਰ ਹੋਵੋਗੇ ਲੇਕਿਨ ਉਹਨੂੰ ਹੁਣ ਅਸੀਂ ਤਕਰੀਬਨ ਕਿਉਂਕਿ ਉਹ ਹੈ ਫੇਰ ਉਹਨਾਂ ਕੋਲ ਹੀ ਜੇ ਤੁਹਾਡੀ ਉਹਨਾਂ ਨੇ ਪੈਸਾ ਤਾਂ ਕੋਈ ਸੈਂਕਸ਼ਨ ਨਹੀਂ ਕੀਤਾ ਉਹਨੂੰ 49 ਲੱਖ ਰੁਪਏ ਦੀ ਲਾਗਤ ਨਾਲ ਅਸੀਂ ਕੇਐਫਸੀ ਤੋਂ ਲੈ ਕੇ ਲੋਹਗੀਆਂ ਚੌਂਤ ਤੱਕ ਉਹਨੂੰ ਬਹੁਤ ਅੱਛਾ ਐਡੀ ਵਧੀਆ ਰਿਪੇਅਰ ਕਰ ਰਹੇ ਜਿਹੜੀ ਉਹਨੂੰ ਮੋਟੇਵਲ ਕਰਦੇ